ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਬਹੁਤ ਹੀ ਪਿਆਰੀ ਜਿਹੀ ਵੀਡੀਓ। ਸੋ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖੋ, ਵੀਡੀਓ ਨੂੰ ਬਿਲਕੁਲ ਵੀ ਸਕਿਪ ਨਾ ਕਰਿਓ। ਤੇ ਵੀਡੀਓ ਦੇ ਵਿੱਚ ਹੀ ਅਸੀਂ ਜੀ ਸੂਟ ਦਾ ਜਿਹੜਾ ਰੇਟ ਹੈ ਉਹ ਮੈਂਸ਼ਨ ਕਰਾਂਗੇ। ਸੋ ਆਓ ਦੇਖਦੇ ਹਾਂ ਪਹਿਲਾ ਸੂਟ। ਇਹ ਦੇਖੋ ਜੀ, ਬਹੁਤ ਹੀ ਪਿਆਰੇ ਪ੍ਰਿੰਟ ਦੇ ਵਿੱਚ ਹੈ। ਇਹ ਦੇਖੋ, ਸ਼ਰਟ ਰਹੇਗੀ ਇਸ ਤਰ੍ਹਾਂ ਪ੍ਰਿੰਟਡ ਔਰ ਪਿਓਰ ਕਾਟਨ ਦੇ ਵਿੱਚ ਰਹੇਗਾ ਜੀ ਸੂਟ, ਇੱਕ ਵੀ ਥ੍ਰੈਡ ਨਹੀਂ ਰਹੇਗਾ ਮਿਕਸ। ਇਹ ਦੇਖੋ ਤੁਸੀਂ, ਪ੍ਰਿੰਟ ਕਿੰਨਾ ਪਿਆਰਾ ਹੈ, ਬਹੁਤ ਹੀ ਪਿਆਰੇ ਜਿਹੇ ਰੰਗਾਂ ਦੇ ਵਿੱਚ ਇਹ ਪ੍ਰਿੰਟ ਰਹੇਗਾ। ਇਹ ਦੇਖੋ, ਇਹ ਰਹੇਗੀ ਸ਼ਰਟ ਔਰ ਇਸ ਦੇ ਨਾਲ ਰਹੇਗੀ ਜੀ ਪਲੇਨ, ਪੌਂਚਿਆਂ ਦੇ ਉੱਪਰ ਕੀਤਾ ਹੋਇਆ ਹੈ ਵਰਕ। ਇਹ ਦੇਖੋ, ਪੂਰਾ ਥ੍ਰੈਡ ਵਰਕ ਹੈ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ ਥ੍ਰੈਡ ਵਰਕ, ਬਹੁਤ ਹੀ ਸਫਾਈ ਦਾ ਕੰਮ। ਇਹ ਰਹੇਗਾ ਜੀ ਪੌਂਚਿਆਂ ਦਾ ਡਿਜ਼ਾਈਨ। ਇਹ ਦੇਖੋ, ਜਿਸ ਤਰ੍ਹਾਂ ਸੂਟ ਦੇ ਵਿੱਚ ਜਿਹੜਾ ਹੈ ਪ੍ਰਿੰਟ ਹੈ ਸੂਟ ਦਾ, ਉਸੇ ਤਰ੍ਹਾਂ ਹੈ ਬਾਟਮ ਦੇ ਵਿੱਚ ਜਿਹੜਾ ਪੈਚ ਲੱਗਾ ਹੋਇਆ ਹੈ, ਸੇਮ ਮਿਕਸ। ਆ ਦੇਖੋ, ਇਹ ਜਿਹੜਾ ਸ਼ਰਟ ਦੇ ਨਾਲ ਦਾ ਮੈਂ ਜਿਹੜਾ ਪੈਚ ਲੱਗਾ ਹੋਇਆ ਹੈ ਔਰ ਥ੍ਰੈਡ ਤੁਸੀਂ ਦੇਖੋ ਕਿੰਨਾ ਵਧੀਆ ਜਿਹੜਾ ਹੈ ਥ੍ਰੈਡ ਵਰਕ ਕੀਤਾ ਹੋਇਆ ਹੈ। ਇਸ ਤਰ੍ਹਾਂ ਦਾ ਰਹੇਗਾ ਜੀ ਕੁਛ ਸੂਟ ਦਾ ਡਿਜ਼ਾਈਨ। ਪਲੇਨ ਰਹੇਗੀ ਬਾਟਮ, ਪ੍ਰਿੰਟਡ ਰਹੇਗੀ ਟੌਪ ਔਰ ਨਾਲ ਜੀ ਹਾਫ ਪਿਓਰ ਦੀ ਰਹੇਗੀ ਚੁੰਨੀ ਔਰ ਟੂ ਸਾਈਡਡ ਜਿਹੜੀ ਹੈ ਚੁੰਨੀ ਦੇ ਉੱਪਰ ਪੱਟੀ ਲੱਗੀ ਹੋਈ ਹੈ। ਆਓ ਦਿਖਾਉਂਦੇ ਹਾਂ ਤੁਹਾਨੂੰ। ਇਹ ਦੇਖੋ, ਬਿਲਕੁਲ ਜਿਹੜੀ ਹੈ ਸੂਟ ਦੇ ਨਾਲ ਮੈਚਿੰਗ ਪੱਟੀ ਲੱਗੀ ਹੋਈ ਹੈ। ਔਰ ਜੀ ਇਹ ਚੁੰਨੀ ਰਹੇਗੀ ਹਾਫ ਪਿਓਰ ਦੀ ਔਰ ਪ੍ਰੋਪਰ ਲੈਂਥ ਵਿਡਥ ਵਾਲੀ ਰਹੇਗੀ ਜੀ, ਕੋਈ ਛੋਟੀ ਮੋਟੀ ਚੁੰਨੀ ਨਹੀਂ ਰਹੇਗੀ, ਪੂਰੀ ਖੁੱਲੀ ਡੁੱਲੀ ਚੁੰਨੀ ਰਹੇਗੀ। ਇਸ ਤਰ੍ਹਾਂ ਰਹੇਗਾ ਜੀ ਪੂਰਾ ਸੂਟ। ਇਸ ਦੇ ਨਾਲ ਹੀ ਜੀ ਅਗਲਾ ਕਲਰ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਵਾਈਨ, ਜਿਹੜਾ ਬੇਸ ਹੈ ਵਾਈਨ ਰਹੇਗਾ ਸੂਟ ਦਾ। ਇਹ ਰਹੇਗਾ ਜੀ ਟੌਪ ਔਰ ਇਹ ਰਹੇਗੀ ਜੀ ਥ੍ਰੈਡ ਵਰਕ ਵਾਲੀ ਬਾਟਮ। ਸੇਮ ਦੇਖੋ, ਸੂਟ ਦੇ ਨਾਲ ਦਾ ਜਿਹੜਾ ਹੈਗਾ ਆ ਪੈਚ ਵਰਕ ਲੱਗਾ ਹੋਇਆ ਹੈ। ਇਹ ਦੇਖੋ, ਬਹੁਤ ਹੀ ਪਿਆਰਾ ਜਿਹੜਾ ਥ੍ਰੈਡ ਵਰਕ ਹੈ ਔਰ ਨਾਲ ਰਹੇਗੀ ਜੀ ਟੂ ਸਾਈਡਡ ਹਾਫ ਪਿਓਰ ਦੀ ਚੁੰਨੀ। ਬਹੁਤ ਹੀ ਪਿਆਰਾ ਜਿਹਾ ਰੰਗ ਵਾਈਨ ਸ਼ੇਡ ਦੇ ਵਿੱਚ ਸੂਟ। ਇਹ ਜੀ ਪਿਓਰ ਕਾਟਨ ਦੇ ਸੂਟ ਰਹਿਣਗੇ।
ਔਰ ਸਕਰੀਨ ਦੇ ਉੱਪਰ ਸਾਡਾ ਨੰਬਰ ਵੀ ਲਗਾਤਾਰ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡੇ WhatsApp number ਤੇ ਮੈਸੇਜ ਵੀ ਕਰ ਸਕਦੇ ਹੋ ਜੀ। ਇਸ ਦੇ ਨਾਲ ਹੀ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਅੱਗੇ ਜੀ, ਗ੍ਰੀਨ ਸ਼ੇਡ ਦੇ ਵਿੱਚ ਇਹ ਰਹੇਗੀ ਜੀ ਟੌਪ। ਜਿਹੜਾ ਪ੍ਰਿੰਟ ਹੈ ਉਹ ਸਾਰੇ ਸੂਟਾਂ ਦਾ ਸੇਮ ਰਹੇਗਾ ਔਰ ਇਹ ਰਹੇਗੀ ਜੀ ਨਾਲ ਪਲੇਨ ਜਿਹੜੀ ਹੈ ਬਾਟਮ ਰਹੇਗੀ, ਉੱਪਰ ਥ੍ਰੈਡ ਵਰਕ ਕੀਤਾ ਹੋਇਆ ਹੈ। ਤੁਸੀਂ ਦੇਖੋ, ਬਹੁਤ ਹੀ ਸਫਾਈ ਦਾ ਕੰਮ ਕੀਤਾ ਹੋਇਆ ਹੈ। ਔਰ ਨਾਲ ਰਹੇਗੀ ਜੀ ਜਿਹੜੀ ਹੈ ਹਾਫ ਪਿਓਰ ਦੀ ਚੁੰਨੀ ਔਰ ਚੁੰਨੀ ਤੇ ਟੂ ਸਾਈਡਡ ਜਿਹੜੀ ਹੈ ਪੱਟੀ ਲੱਗੀ ਹੋਈ ਹੈ। ਬਹੁਤ ਹੀ ਪਿਆਰਾ ਜਿਹਾ ਕਲਰ ਤੁਸੀਂ ਦੇਖੋ, ਗ੍ਰੀਨ ਸ਼ੇਡ ਬਹੁਤ ਹੀ ਪਿਆਰੀ ਲੁੱਕ ਦੇ ਰਿਹਾ ਹੈ ਸੂਟ। ਔਰ ਇਸ ਦੇ ਨਾਲ ਹੀ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਜੀ ਅੱਗੇ ਬਲੈਕ ਸ਼ੇਡ ਦੇ ਵਿੱਚ ਸੂਟ। ਇਹ ਦੇਖੋ ਜੀ, ਬਹੁਤ ਹੀ ਪਿਆਰਾ ਜਿਹੜਾ ਟੌਪ ਦਾ ਪ੍ਰਿੰਟ ਹੈ, ਬੇਸ ਇਹਦਾ ਬਲੈਕ ਰਹੇਗਾ ਔਰ ਪਿਓਰ ਕਾਟਨ ਦੇ ਵਿੱਚ ਸੂਟ ਹੈ ਜੀ, ਇੱਕ ਵੀ ਥ੍ਰੈਡ ਮਿਕਸ ਨਹੀਂ ਹੈ। ਇਸ ਦੇ ਨਾਲ ਆਏਗੀ ਜੀ ਬਲੈਕ ਸ਼ੇਡ ਦੇ ਵਿੱਚ ਬਾਟਮ। ਤੁਸੀਂ ਦੇਖੋ, ਡਿਜ਼ਾਈਨਿੰਗ ਬਹੁਤ ਹੀ ਪਿਆਰੀ ਹੈ, ਬਹੁਤ ਹੀ ਪਿਆਰੇ ਜਿਹੇ ਡਿਜ਼ਾਈਨ ਦੇ ਵਿੱਚ ਸੂਟ ਹੈ। ਔਰ ਦੇਖੋ, ਸੂਟ ਦੇ ਨਾਲ ਦਾ ਜਿਹੜਾ ਪੈਚ ਵੀ ਲੱਗਾ ਹੋਇਆ ਹੈ ਬਾਟਮ ਤੇ ਔਰ ਨਾਲ ਹਾਫ ਪਿਓਰ ਦੀ ਚੁੰਨੀ ਰਹੇਗੀ। ਬਹੁਤ ਹੀ ਪਿਆਰਾ ਜਿਹਾ ਸੂਟ। ਇਹ ਸੂਟ ਜੀ ਤੁਹਾਨੂੰ ਸਾਡੀ ਸ਼ਾਪ ਤੋਂ ਸਿਰਫ ਮਿਲੇਗਾ 500 ਦਾ। ਜਲਦੀ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।